ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਇੱਧਰ, ਮੈਂ ਕਿਹਾ ਚਲੋ ਆਪਣੇ ਕੰਮ ਕਰਦੇ ਆਂ। ਰਸੋਈ ਦੇ ਕੰਮ ਤੋਂ ਹੋ ਕੇ ਫ੍ਰੀ, ਆਪਾਂ ਜਿਸ ਤਰ੍ਹਾਂ ਵੀ ਹੋਏਗਾ ਉਸੇ ਤਰ੍ਹਾਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਾਂਗੇ। ਠੀਕ ਹੈ ਜੀ, ਅੱਜ ਮੈਂ ਤੁਹਾਨੂੰ ਦੱਸਾਂਗੀ, ਜਿਵੇਂ ਅਕਸਰ ਕਈ ਭੈਣਾਂ ਦੇ ਹੁੰਦਾ ਨਾ ਕਿ ਆਪਣੇ ਅਣਚਾਹੇ ਵਾਲ ਆ ਜਾਂਦੇ ਆ, ਹਨਾ, ਮੂੰਹ ਦੇ ਉੱਤੇ ਕਈ ਵਾਰੀ ਹੁੰਦਾ ਨਾ, ਬਹੁਤ ਸਾਰੀਆਂ ਭੈਣਾਂ ਦੇ ਦੇਖਿਆ ਜਿਵੇਂ ਚਿੰਨ ਤੇ ਵੀ ਵਾਲ ਬਹੁਤ ਸਾਰੇ ਹੁੰਦੇ ਆ, ਤੇ ਇੱਥੇ ਵੀ ਹੁੰਦੇ ਆ, ਮੱਥੇ ਤੇ ਵੀ ਹੁੰਦੇ ਆ। ਉਹਨਾਂ ਨੂੰ ਬਿਲਕੁਲ ਆਸਾਨ ਤੇ ਸੌਖੇ ਤਰੀਕੇ ਨਾਲ ਆਪਾਂ ਕਿੱਦਾਂ ਸਾਫ਼ ਕਰ ਸਕਦੇ ਹਾਂ, ਠੀਕ ਹੈ। ਜੇਕਰ ਆਪਾਂ ਥ੍ਰੈਡ ਵਗੈਰਾ ਲਗਵਾਉਂਦੇ ਆ ਤੇ ਉਹ ਦੁਬਾਰਾ ਦੁਬਾਰਾ ਆਉਂਦੇ ਆ ਵਾਲ, ਠੀਕ ਹੈ। ਇਹ ਇਸ ਤਰ੍ਹਾਂ ਦੀ ਮਤਲਬ ਈਜ਼ੀ ਹੈ ਕਿ ਤੁਹਾਡੇ ਕਦੀ ਵੀ ਜਿਵੇਂ ਛੋਟੇ ਮੋਟੇ ਵਾਲ ਤੋਂ ਤੁਸੀਂ ਇਹ ਚੀਜ਼ ਅਪਣਾਓਗੇ ਨਾ, ਤੁਹਾਡੇ ਕਦੀ ਵੀ ਇਸ ਮੂੰਹ ਤੇ ਵਾਲ ਨਹੀਂ ਆਉਂਦੇ ਹੈਗੇ, ਠੀਕ ਹੈ ਜੀ। ਇਹ ਬਹੁਤ ਸਿੰਪਲ ਤੇ ਸੌਖੀ, ਸਾਡੀ ਗੁਰਬਾਣੀ ਦੇ ਵੀ ਨਾ ਜਦੋਂ ਜਨਮ ਹੋਇਆ ਸੀ ਤੇ ਉਹਦੇ ਮੱਥੇ ਤੇ ਬਹੁਤ ਸਾਰੇ ਵਾਲ ਸੀ, ਉਦੋਂ ਛੋਟਾ ਜਿਹਾ ਮੱਥਾ ਲੱਗਦਾ ਹੁੰਦਾ ਸੀ ਤੇ ਆਪਾਂ ਇਸ ਤਰ੍ਹਾਂ ਹੀ ਕੀਤਾ, ਬਿਲਕੁਲ ਵਾਲ ਖਤਮ ਹੋ ਗਏ ਸੀ ਉਹਦੇ। ਜਿਵੇਂ ਛੋਟੇ ਛੋਟੇ ਵਾਲ ਹੁੰਦੇ ਨਾ, ਕਹਿੰਦੇ ਨਾਲ ਦੀ ਨਾਲ ਕਰ ਦੋ, ਫਿਰ ਉਹ ਦੁਬਾਰਾ ਵਾਲ ਆਉਂਦੇ ਨਹੀਂ ਹੈਗੇ। ਬਹੁਤ ਸਿੰਪਲ ਤੇ ਸੌਖੀ ਰੈਸਿਪੀ ਦੱਸਾਂਗੀ। ਬਾਕੀ ਤੁਹਾਨੂੰ ਪਤਾ ਹੀ ਹੈ, ਜਿਵੇਂ ਫੇਸ਼ੀਅਲ ਵਗੈਰਾ ਸਾਨੂੰ ਕਰਨ ਦੀ ਲੋੜ ਨਹੀਂ, ਸਿੰਪਲ ਤੇ ਸੌਖੀਆਂ ਰੈਸਿਪੀਆਂ ਆਪਾਂ ਆਪਣੀ ਫੇਸ ਲਈ, ਆਪਣੀ ਸਕਿਨ ਢਿੱਲੀ ਹੋ ਜਾਂਦੀ ਹੈ, ਉਹਦੇ ਲਈ ਆਪਾਂ ਜੋ ਜੋ ਰੈਮੇਡੀ ਮੈਂ ਯੂਜ਼ ਕਰਦੀ ਹਾਂ, ਜੋ ਮੈਂ ਮੰਗਵਾਉਂਦੀ ਹਾਂ, ਕਿਸ ਚੀਜ਼ ਦੀ ਮਾਲਿਸ਼ ਕਰਦੀ ਹਾਂ, ਉਹ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ। ਬਹੁਤ ਸਾਰੀਆਂ ਭੈਣਾਂ ਨੂੰ ਹੁਣ ਹੋਣਾ ਨਾ, ਕਈ ਕਰੇਜ਼ ਹੁੰਦਾ ਵੀ ਜਿਵੇਂ ਹੁਣ ਕਰਵਾ ਚੌਥ ਰੱਖਦੀਆਂ ਜਿਹੜੀਆਂ ਭੈਣਾਂ, ਤੇ ਬਹੁਤ ਨਵੇਂ ਨਵੇਂ ਤਰੀਕੇ ਅਪਣਾਉਂਦੇ ਆ, ਕੋਈ ਫੇਸ਼ੀਅਲ ਕਰਵਾਉਂਦਾ, ਕੋਈ ਧਾਗਾ ਮਰਵਾਉਂਦਾ। ਔਰ ਕਈ ਵਾਰੀ ਅਕਸਰ ਮੈਂ ਭੈਣਾਂ ਦੇ ਇਹ ਵੀ ਦੇਖਿਆ ਕਿ ਇੱਥੇ ਵੀ ਜਿਵੇਂ ਨਾ, ਇੱਥੇ ਬੁੱਲ੍ਹਾਂ ਦੇ ਉੱਤੇ ਵੀ ਛੋਟੇ ਛੋਟੇ ਵਾਲ ਹੁੰਦੇ ਆ ਤੇ ਧਾਗਿਆਂ ਦੇ ਨਾਲ ਕਢਵਾਉਂਦੇ ਆ, ਫਿਰ ਕੁਝ ਹੀ ਦਿਨਾਂ ਬਾਅਦ ਦੁਬਾਰਾ ਉਹ ਵਾਲ ਹੋ ਜਾਂਦੇ ਆ। ਤੇ ਉਹ ਬਿਲਕੁਲ ਖਤਮ ਕਰਨੇ ਹੋਣ ਤੇ ਸਿੰਪਲ ਤੇ ਸੌਖੇ ਤਰੀਕੇ ਨਾਲ, ਬਿਲਕੁਲ ਘਰੇਲੂ ਉਪਾਅ ਹੈ, ਦੇਸੀ ਤਰੀਕੇ ਦੇ ਨਾਲ, ਠੀਕ ਹੈ, ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰੂੰਗੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ ਗਾਇਜ਼, ਕੀ ਕੁਝ ਲੈਣਾ, ਕੀ ਕਿੱਦਾਂ ਕਿੱਦਾਂ ਕਰਨਾ, ਤੇ ਇਸੇ ਤਰ੍ਹਾਂ ਸੇਮ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਮੈਂ ਕਿਹਾ ਚਲੋ ਪਹਿਲਾਂ ਆਪਣਾ ਰਸੋਈ ਦਾ ਸਵੇਰ ਦਾ ਕੰਮ ਨਿਬੇੜ ਲਈਏ, ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਸਾਰੀ ਵੀਡੀਓ ਸ਼ੇਅਰ ਕਰੂੰਗੀ। ਤੇ ਲਓ ਜੀ, ਹੁਣ ਆਪਾਂ ਬਣਾਵਾਂਗੇ ਜਿਹੜਾ ਤੁਹਾਨੂੰ ਮੈਂ ਦੱਸ ਰਹੀ ਸੀ ਨਾ ਕਿ ਵਾਲ ਆਪਣੇ ਬਿਲਕੁਲ ਹਟਾਉਣ ਵਾਲਾ, ਕਿਹੜਾ ਕਿਹੜਾ ਪੈਕ ਲਗਾਨੀ ਹੁੰਨੀ ਆ। ਚਾਹੇ ਤੁਹਾਡੇ ਹੱਥ ਤੇ ਵੀ ਛੋਟੇ ਛੋਟੇ, ਇਹ ਜੇ ਕਈ ਵਾਰੀ ਨਾ ਆਪਣੀਆਂ ਉਂਗਲਾਂ ਤੇ, ਠੀਕ ਹੈ ਜੀ, ਪੋਟਿਆਂ ਤੇ ਵੀ ਹੁੰਦੇ ਆ, ਹੱਥਾਂ ਤੇ ਵੀ ਹੁੰਦੇ ਆ, ਬੁੱਲ੍ਹਾਂ ਤੇ ਵੀ ਵਾਲ ਹੁੰਦੇ ਆ। ਉਹਨਾਂ ਦੇ ਲਈ ਆਪਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਕੱਚਾ ਦੁੱਧ ਲੈ ਲੈਣਾ, ਠੀਕ ਹੈ, ਰੂਈ ਲੈ ਲੈਣੀ ਹੈ। ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਪਹਿਲਾਂ ਸਿੰਪਲ ਪਾਣੀ ਨਾਲ ਧੋ ਕੇ ਫਿਰ ਕੱਚਾ ਦੁੱਧ ਲਗਾ ਲੈਣਾ। ਇਹਦੇ ਨਾਲ ਜਿਹੜੀ ਗੰਦਗੀ ਹੋਏਗੀ ਨਾ, ਉਹ ਤੁਹਾਡੀ ਨਿਕਲ ਜੇਗੀ। ਫਿਰ ਉਸ ਤੋਂ ਬਾਅਦ ਜੋ ਜੋ ਆਪਾਂ ਪੈਕ ਬਣਾਵਾਂਗੇ, ਜੋ ਵੀ ਬਣਾਵਾਂਗੇ, ਉਹਦੇ ਨਾਲ ਮੈਂ ਤੁਹਾਡੀ ਸਾਰੀ ਤੁਹਾਨੂੰ ਚੀਜ਼ਾਂ ਦੱਸਾਂਗੀ ਕਿ ਮੈਂ ਕਿੱਦਾਂ ਲਗਾਨੀ ਹੁੰਨੀ ਆ। ਛੋਟੇ ਛੋਟੇ ਵਾਲ ਜਿਹੜੇ ਸਾਡੇ ਆ ਬਿਲਕੁਲ ਜੜੋਂ ਖਤਮ ਹੋ ਜਾਂਦੇ ਆ, ਪਰ ਸੱਚੀ ਦੱਸਾਂ ਨਾ, ਵਾਲ ਦੁਬਾਰਾ ਆਂਦੇ ਵੀ ਨਹੀਂ ਹੈਗੇ। ਜਿਵੇਂ ਆਪਾਂ ਕੋਈ ਥ੍ਰੈਡ ਧਾਗਾ ਲਗਵਾਉਂਦੇ ਆ ਜਾਂ ਕੋਈ ਵੀ ਕਰਾਉਂਦੇ ਆ ਨਾ, ਤੇ ਥ੍ਰੈਡਿੰਗ ਵਗੈਰਾ ਨਾਲ ਵੀ ਕਢਵਾ ਦਿੰਦੇ ਆ, ਤੇ ਵਾਲ ਬਾਰ-ਬਾਰ ਆਉਂਦੇ ਰਹਿੰਦੇ ਆ। ਉਹ ਵਾਲ ਮਜ਼ਬੂਤ ਹੁੰਦੇ ਆ। ਤੇ ਇਹਦੇ ਨਾਲ ਜਿਹੜਾ ਮੈਂ ਤੁਹਾਨੂੰ ਅੱਜ ਪੈਕ ਦੱਸੂੰਗੀ ਨਾ, ਉਹਦੇ ਨਾਲ ਵਾਲ ਤੁਹਾਡੇ ਬਿਲਕੁਲ ਵੀ ਆਣਗੇ ਵੀ ਨਹੀਂ ਤੇ ਜੜੋਂ ਵੀ ਖਤਮ ਹੋ ਜਾਣਗੇ। ਇਹਦਾ ਬਹੁਤ ਅੱਛਾ ਰਿਜ਼ਲਟ ਹੈ। ਸਭ ਤੋਂ ਪਹਿਲਾਂ ਤੁਸੀਂ ਕੱਚਾ ਦੁੱਧ ਲੈ ਕੇ ਆਪਣਾ ਫੇਸ ਨੂੰ ਤੋਂ ਐਦਾਂ ਐਦਾਂ ਲਗਾ ਕੇ, ਜਿਵੇਂ ਆਪਾਂ ਕਲੀਜ਼ਿੰਗ ਮਿਲਕ ਹੈ ਜਿਹਦੇ ਕੋਲ, ਉਹ ਵੀ ਲਗਾ ਸਕਦੇ ਹੋ ਤੁਸੀਂ। ਆਂਦੀ ਹੈ ਨਾ ਇੱਕ ਆਪਣੀ ਡੱਬੀ, ਤੇ ਆਪਾਂ ਤਾਂ ਹਮੇਸ਼ਾ, ਮੈਂ ਤੇ ਘੱਟ ਹੀ ਬਹੁਤ ਯੂਜ਼ ਕਰਦੀ ਹਾਂ ਬਾਹਰ ਦੀਆਂ ਚੀਜ਼ਾਂ, ਤੇ ਮੈਂ ਘਰੇ ਕੱਚਾ ਦੁੱਧ ਲੈ ਲਿਆ। ਇਹਦੇ ਨਾਲ ਆਪਾਂ ਹਲਕਾ ਹਲਕਾ ਪਹਿਲਾਂ ਲਾ ਕੇ ਮੂੰਹ ਨੂੰ ਸਾਫ਼ ਕਰਾਂਗੇ, ਧੋਵਾਂਗੇ, ਫਿਰ ਉਸ ਤੋਂ ਬਾਅਦ ਜਿਹੜਾ ਪੈਕ ਬਣਾਉਂਗੀ ਤੁਹਾਡੇ ਨਾਲ ਮੈਂ ਸਾਰਾ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ। ਬਾਕੀ ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ ਮੇਰੀਆਂ ਸੋਹਣੀਆਂ ਸੋਹਣੀਆਂ ਭੈਣਾਂ, ਜਿਹੜੀਆਂ ਨੂੰ ਹੁਣ ਸਪੈਸ਼ਲੀ ਕਰਵਾ ਚੌਥ ਤੇ ਜੋ ਜੋ ਪੈਕ ਹੈ ਘਰ, ਜਿਹੜੀ ਨਹੀਂ ਜਾ ਸਕਦੀਆਂ, ਕਈਆਂ ਦੀ ਸੌ ਪ੍ਰੋਬਲਮ ਹੁੰਦੀ ਹੈ, ਕੋਈ ਕਿਸ ਤਰ੍ਹਾਂ, ਕੋਈ ਕਿਸ ਤਰ੍ਹਾਂ, ਕੋਈ ਕੋਈ ਵਜ੍ਹਾ ਹੁੰਦੀ ਹੈ, ਹਨਾ, ਨਹੀਂ ਬਾਹਰ ਜਾਇਆ ਜਾਂਦਾ, ਜਾਂ ਕੋਈ ਆਪਣੀ ਇੱਕ ਟਾਈਮ ਆਪਣੀ ਕੋਈ ਐਸਾ ਵੀ ਟਾਈਮ ਹੁੰਦਾ ਕਿ ਆਪਣੇ ਕੋਲ ਕੋਈ ਆਪਣੀ ਹੈਸੀਅਤ ਵੀ ਨਹੀਂ ਹੁੰਦੀ ਕਿ ਆਪਾਂ ਬਾਹਰ ਜ਼ਿਆਦਾ ਖਰਚਾ ਕਰੀਏ, ਆਪਣਾ ਖਰਚਾ ਦੇਖ ਕੇ ਆਪਾਂ ਨਹੀਂ ਵੀ ਜਾਂਦੇ, ਠੀਕ ਹੈ ਜੀ। ਮੈਂ ਵੀ ਬਹੁਤ ਘੱਟ ਜਾਂਦੀ ਹਾਂ ਜੀ, ਸੱਚਾਈ ਦੱਸਾਂ, ਮੈਂ ਕਦੀ ਪਾਰਲਰਾਂ ਕੋਲ ਵੈਸੇ ਗਈ ਨਹੀਂ ਹੈਗੀ। ਕਦੀ ਹੋਇਆ ਵਿਆਹ ਫੰਕਸ਼ਨ ਹੋਇਆ ਤੇ ਮੈਂ ਚੱਲ ਜਾਂਦੀ ਹਾਂ। ਬਾਕੀ ਘਰੇ ਜਿੰਨਾ ਤੁਸੀਂ ਦੇਸੀ ਨੁਕਤੇ ਅਪਣਾਣੇ, ਬਲਕਿ ਸਾਡੀ ਸਕਿਨ ਜ਼ਿਆਦਾ ਵਧੀਆ ਰਹਿੰਦੀ ਹੈ। ਜਿੰਨੇ ਆਪਾਂ ਇਹਨਾਂ ਚੱਕਰਾਂ 'ਚ ਪੈਂਦੇ ਹਾਂ ਨਾ, ਤੇ ਸਾਡੀ ਸਕਿਨ ਡਲ ਹੁੰਦੀ ਜਾਂਦੀ ਹੈ। ਇਸ ਕਰਕੇ ਘਰੇਲੂ ਨੁਕਤੇ ਅਪਣਾਓ, ਬਹੁਤ ਵਧੀਆ ਅੱਛਾ ਰਿਜ਼ਲਟ ਮਿਲਦਾ ਤੁਹਾਨੂੰ, ਮਿਲੇਗਾ ਵੀ, ਤੇ ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਜੀ। ਇੱਧਰ ਆਪਾਂ ਹੁਣ ਲੈ ਲੈਣਾ ਜੀ ਇੱਕ ਚਮਚ। ਆ ਦੇਖੋ, ਜੋ ਜੋ ਆਪਾਂ ਰੈਮੇਡੀ ਮਤਲਬ ਚੀਜ਼ਾਂ ਲੈਣੀਆਂ ਨਾ, ਉਹ ਚੀਜ਼ਾਂ ਲੈਣੀਆਂ ਤੁਸੀਂ। ਆ ਦੇਖੋ ਜੀ, ਕੌਲੀ ਬਿਲਕੁਲ ਕੰਚ ਦੀ ਲੈਣੀ ਹੈ, ਕੌਲੀ ਬਿਲਕੁਲ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇੱਕ ਚਮਚ ਆਪਣੇ ਫੇਸ ਅਕੋਰਡਿੰਗ ਤੁਸੀਂ ਇੱਕ ਚਮਚ ਲੈ ਲਓ, ਚਾਹੇ ਤੁਸੀਂ 1.5 ਚਮਚ ਲੈ ਲਓ, ਠੀਕ ਹੈ ਜੀ। ਇਹਨੂੰ ਲੈ ਲਓ। ਤੇ ਲਓ ਜੀ, ਦੂਜੀ ਚੀਜ਼ ਆਪਾਂ ਲੈਣੀ ਹੈ, ਥੋੜੀ ਜਿਹੀ ਆਪਾਂ ਹਲਦੀ ਲੈਣੀ ਹੈ। ਹਲਦੀ ਜ਼ਰੂਰ ਪਾ ਲਿਓ, ਠੀਕ ਹੈ ਜੀ। ਜਿਵੇਂ ਆਪਾਂ ਕਹਿ ਦਿੰਦੇ ਨਾ ਕਿ ਵਟਣਾ ਮਲਦੇ ਆ, ਸਮਝ ਲਓ ਉਹ ਇਦਾਂ ਹੀ ਆਪਾਂ। ਤੇ ਉਸ ਤੋਂ ਬਾਅਦ ਆਪਾਂ ਤੀਜੀ ਚੀਜ਼ ਲੈਣੀ ਹੈ ਜੀ ਪਿਸੀ ਹੋਈ ਖੰਡ, ਜੇ ਤੁਹਾਡੇ ਕੋਲ ਹੈਗੀ ਹੈ ਨਾ, ਇੱਕ ਚਮਚ ਇਹ ਜ਼ਰੂਰ ਪਾ ਲਿਓ। ਤੁਹਾਨੂੰ ਪਤਾ ਹੀ ਵੈਸੇ ਵੀ ਬਹੁਤ ਅੱਛੀ ਹੁੰਦੀ ਸਾਡੇ ਫੇਸ ਲਈ ਤੇ ਬਹੁਤ ਵਧੀਆ ਰਿਜ਼ਲਟ ਆਂਦਾ ਹੈ। ਤੇ ਚੌਥੀ ਚੀਜ਼ ਆਪਾਂ ਲੈਣੀ ਹੈ ਥੋੜਾ ਜਿਹਾ ਇਹਦੇ 'ਚ ਸ਼ਹਿਦ, ਠੀਕ ਹੈ ਜੀ। ਆਹ ਲਓ ਜੀ, ਸ਼ਹਿਦ ਇੱਕ ਚਮਚ ਤੁਸੀਂ ਕਰਕੇ ਹੁਣ ਇਹਨੂੰ ਆਪਾਂ ਕਰ ਲੈਣਾ ਜੀ ਮਿਕਸ। ਤੇ ਲਓ ਜੀ, ਇਹਨੂੰ ਪਾਣੀ ਥੋੜਾ ਜਿਹਾ ਪਾ ਲੈਣਾ। ਜੇਕਰ ਤੁਸੀਂ ਚਾਹੋ ਨਾ, ਇਹਨੂੰ ਕੱਚਾ ਦੁੱਧ ਵੀ ਪਾ ਸਕਦੇ ਹੋ, ਠੀਕ ਹੈ। ਆਹ ਦੇਖੋ, ਇਸ ਤਰ੍ਹਾਂ ਕਰਕੇ ਇਹਨੂੰ ਮਿਕਸ ਕਰ ਲੈਣਾ ਵਧੀਆ ਤਰੀਕੇ ਨਾਲ। ਇਹਨੂੰ ਐਨ ਵਧੀਆ ਤਰੀਕੇ ਨਾਲ ਮਿਕਸ, ਕੱਚਾ ਦੁੱਧ ਵੀ ਤੁਸੀਂ ਪਾ ਸਕਦੇ ਹੋ, ਠੀਕ ਹੈ। ਇਹਨੂੰ ਜ਼ਿਆਦਾ ਮਤਲਬ ਆਪਾਂ ਪਤਲਾ ਨਹੀਂ ਕਰਨਾ ਹੈਗਾ, ਆਪਾਂ ਗਾੜ੍ਹਾ ਗਾੜ੍ਹਾ ਹੀ ਰੱਖਣਾ। ਆਹ ਦੇਖੋ, ਬਿਲਕੁਲ ਚਮਚ ਚੋਂ ਨਾ ਗਿਰੇ, ਠੀਕ ਹੈ, ਇਹ ਚੀਜ਼ ਦਾ ਧਿਆਨ ਰੱਖਣਾ। ਫਿਰ ਇਸ ਤਰ੍ਹਾਂ ਕਰਕੇ ਤੇ ਲਓ ਜੀ, ਇਹਨੂੰ ਇਸ ਤਰ੍ਹਾਂ ਕਰਕੇ, ਆਹ ਦੇਖੋ।
ਤੇ ਇਹ ਵਾਲਾਂ ਦੇ ਨਾਲ ਨਾਲ ਨਾ ਤੁਹਾਡਾ ਫੇਸ਼ੀਅਲ ਦਾ ਵੀ ਬਹੁਤ ਵਧੀਆ ਕੰਮ ਕਰੇਗਾ। ਤੁਹਾਡੇ ਜਿਹੜੇ ਸਕਿਨ ਕਈ ਵਾਰੀ ਹੁੰਦੇ ਆ ਨਾ ਆਪਣੀ ਖਰਾਬ ਹੋਈ ਹੁੰਦੀ ਆ, ਤਿਉੜੀਆਂ ਜਿਹੀਆਂ ਪਈਆਂ ਹੁੰਦੀਆਂ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਠੀਕ ਹੋ ਜਾਂਦੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਇਹਨੂੰ ਆਪਣੇ ਫਾਲਤੂ ਦੇ ਫੇਸ ਤੇ ਜਿੱਥੇ ਤੁਹਾਨੂੰ ਲੱਗਦਾ ਨਾ, ਆਈਬ੍ਰੋ ਛੱਡ ਕੇ ਇਹਨੂੰ ਲਗਾ ਸਕਦੇ ਹੋ ਤੁਸੀਂ। ਇਹਨੂੰ ਫਰਿੱਜ ਦੇ ਵਿੱਚ ਰੱਖ ਸਕਦੇ ਹੋ। ਹਫਤੇ ਦੇ ਵਿੱਚ ਇੱਕ ਦੋ ਵਾਰੀ ਲਗਾਓਗੇ, ਦੋ ਚਾਰ ਵਾਰ ਬਸ, ਉਸ ਤੋਂ ਬਾਅਦ ਤੁਹਾਨੂੰ ਲਗਾਉਣ ਦੀ ਲੋੜ ਨਹੀਂ ਪੈਣੀ ਹੈਗੀ।
क्या हो गया? किसकी? कहाँ है? वो घर ले जा, तो दिए। अरे ले जा यार। अरे नहीं, तो नहीं है, देख।
ਤੇ ਆ ਲਓ ਜੀ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਨਾ ਕਿ ਵਾਲ ਹੈ, ਆਈਬ੍ਰੋ ਛੱਡ ਕੇ ਤੁਸੀਂ ਫੇਸ ਤੇ ਸਾਰੇ ਤੇ ਲਗਾ ਸਕਦੇ ਹੋ ਇਹਨੂੰ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਸੁੱਕਣ ਦੇਣਾ ਹੈ, ਫਿਰ ਬਾਅਦ ਚੋਂ ਤੁਹਾਨੂੰ ਦਿਖਾਨੀ ਹਾਂ ਇਹਨੂੰ ਆਪਾਂ ਰਿਮੂਵ ਕਿੱਦਾਂ ਕਰਨਾ ਹੈ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖ ਲਓ, ਜਿੱਦਾਂ ਸੁੱਕ ਗਿਆ ਨਾ, ਹਲਕਾ ਹਲਕਾ ਤੁਸੀਂ ਇਸ ਤਰ੍ਹਾਂ ਹੱਥ ਮਾਰ ਕੇ ਦੇਖਿਓ ਕਿ ਜਿਸ ਤਰ੍ਹਾਂ ਆਪਾਂ ਵਟਣਾ ਨਹੀਂ ਮਲਦੇ ਹੈਗੇ, ਇਸ ਤਰ੍ਹਾਂ ਉਤਰ ਜਾਏਗਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆ ਦੇਖੋ, ਵੱਟੀਆਂ ਜਿਹੀਆਂ ਬਣ ਬਣ ਕੇ ਨਾ ਉਤਰ ਜਾਏਗਾ ਹਲਕਾ। ਜੇਕਰ ਤੁਹਾਨੂੰ ਜ਼ਰੂਰਤ ਹੋਏਗੀ ਨਾ, ਤੇ ਤੁਸੀਂ ਇਹਦਾ ਹਲਕਾ ਜਿਹਾ ਦੁੱਧ ਦਾ ਹੱਥ ਲਗਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਰਿਮੂਵ ਕਰ ਲੈਣਾ, ਸਾਰੇ ਨੂੰ ਲਾਹ ਦੇਣਾ। ਤੇ ਲਓ ਜੀ, ਆਹ ਦੇਖੋ, ਜਿਹੜੇ ਬਰੀਕ ਵਾਲ ਹੁੰਦੇ ਨਾ ਤੁਹਾਡੇ, ਇਸ ਤਰ੍ਹਾਂ ਕਰਕੇ ਬਿਲਕੁਲ ਸਾਫ਼ ਹੋ ਜਾਣਗੇ। ਇਸ ਤਰ੍ਹਾਂ ਕਰਕੇ ਤੁਸੀਂ ਆਪਣਾ ਨਾ ਮੂੰਹ ਧੋ ਸਕਦੇ ਹੋ, ਠੀਕ ਹੈ। ਮੂੰਹ ਧੋ ਕੇ ਕਿਸੇ ਕਾਟਨ ਦੇ ਵਧੀਆ ਸਾਫ਼ ਜਿਹੇ ਸੌਫਟ ਕੱਪੜੇ ਨਾਲ ਇਹਨੂੰ ਸਾਫ਼ ਸੁਕਾ ਸਕਦੇ ਹੋ। ਬੰਦ। ਤੇ ਲਓ ਜੀ, ਆ ਦੇਖੋ, ਸਾਡੀ ਸਕਿਨ ਬਿਲਕੁਲ ਸੌਫਟ ਜਿਹੀ ਹੋ ਜਾਏਗੀ, ਕੋਈ ਵੀ ਵਾਲ ਨਹੀਂ। ਇਹ ਹਫਤੇ ਦੇ ਵਿੱਚ ਤੁਸੀਂ ਦੋ ਤਿੰਨ ਵਾਰ ਲਗਾਉਣਾ ਹੈ ਸਿਰਫ, ਜ਼ਿਆਦਾ ਨਹੀਂ ਲਗਾਉਣਾ, ਠੀਕ ਹੈ। ਜਿਹੜਾ ਪੈਕ ਤੁਹਾਡਾ ਬਚ ਵੀ ਜਾਂਦਾ, ਦੇਖੋ ਜੀ, ਮੇਰੇ ਕੋਲ ਬਚ ਗਿਆ। ਤੁਸੀਂ ਇਹਨੂੰ ਪਾਣੀ ਦੀ ਬਜਾਏ ਇਹਦੇ 'ਚ ਦਹੀਂ ਵੀ ਜ਼ਰੂਰ ਚਾਹੇ ਐਡ ਕਰ ਸਕਦੇ ਹੋ, ਤੁਹਾਡੀ ਆਪਦੀ ਇੱਛਾ ਹੈ, ਠੀਕ ਹੈ। ਵੈਸੇ ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਇਹਦੇ ਦਹੀਂ ਦੇ ਵਿੱਚ ਨਾ ਵੇਸਣ ਪਾ ਕੇ ਲਗਾਇਆ ਕਰੋ, ਤੁਹਾਡੇ ਵਾਲ ਬਿਲਕੁਲ ਨਹੀਂ ਆਣਗੇ, ਠੀਕ ਹੈ ਜੀ। ਤੇ ਬਾਕੀ ਹੁਣ ਮੈਂ ਜਿਵੇਂ ਉਸ ਤੋਂ ਬਾਅਦ ਹਲਕਾ ਜਿਹਾ ਆਪਣਾ ਬਦਾਮਾਂ ਦਾ ਤੇਲ ਤੁਸੀਂ ਲੈ ਲੈਣਾ, ਥੋੜਾ ਜਿਹਾ ਤੇਲ ਲੈ ਕੇ ਇੱਕ ਦੋ ਡ੍ਰੌਪ ਲਗਾ ਕੇ, ਜਿਨ੍ਹਾਂ ਦੀ ਸਕਿਨ ਆਇਲੀ ਨਹੀਂ ਨਾ ਹੈਗੀ, ਚਾਹੇ ਆਇਲੀ ਵੀ ਹੋਵੇ, ਵੈਸੇ ਬਦਾਮ ਦਾ ਤੇਲ ਕੋਈ ਨੁਕਸਾਨ ਨਹੀਂ ਦਿੰਦਾ ਹੈਗਾ, ਬਹੁਤ ਵਧੀਆ ਇਹਦਾ ਰਿਜ਼ਲਟ ਹੈਗਾ। ਤੇ ਦੋ ਤਿੰਨ ਬੂੰਦਾਂ ਇਹਦੇ ਤੇ ਪਾ ਕੇ ਆਪਣੇ ਹੱਥ ਤੇ, ਤੇ ਹਲਕੀ ਹਲਕੀ ਤੁਸੀਂ ਮਾਲਿਸ਼ ਕਰ ਲੈਣੀ ਹੈ, ਬਹੁਤ ਅੱਛਾ ਰਿਜ਼ਲਟ ਮਿਲੇਗਾ। ਮੇਰੇ ਕੋਲ ਤਾਂ ਇਸ ਤਰ੍ਹਾਂ ਹੀ, ਮੈਂ ਤਾਂ ਲਗਾਨੀ ਹੁੰਨੀ ਆ। ਔਰ ਰਾਤ ਨੂੰ ਵੀ, ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ ਕਿ ਇਸ ਤਰ੍ਹਾਂ ਹਲਕਾ ਹਲਕਾ ਕਰਕੇ ਤੁਸੀਂ ਆਪਣੇ ਬਦਾਮਾਂ ਦੇ ਤੇਲ ਦੀ ਨਾ ਮਾਲਿਸ਼ ਕਰ ਸਕਦੇ ਹੋ, ਠੀਕ ਹੈ। ਮੈਨੂੰ ਭੈਣ ਨੇ ਕਮੈਂਟ ਕੀਤਾ ਸੀ ਕਿ ਆਪਾਂ ਬਦਾਮਾਂ ਦੇ ਤੇਲ ਦੀ, ਹਾਂ, ਓਰੀਜਨਲ ਵਾਲਾ ਤੁਸੀਂ ਮੈਡੀਕਲ ਵਾਲੇ ਕੋਲੋਂ ਮਿਲ ਜੇਗਾ, ਠੀਕ ਹੈ। ਇਸ ਤਰ੍ਹਾਂ ਕਰਕੇ ਤੁਸੀਂ ਆਪਣੀ ਮਾਲਿਸ਼, ਤੁਹਾਨੂੰ ਮੈਂ ਦੋ ਤਿੰਨ ਐਕਸਰਸਾਈਜ਼ਾਂ ਦੱਸੀਆਂ, ਜ਼ਰੂਰ ਕਰਿਓ। ਜਿਨ੍ਹਾਂ ਦੇ ਅਣਚਾਹੇ ਵਾਲ ਨੇ, ਉਹ ਜ਼ਰੂਰ ਇਸ ਤਰ੍ਹਾਂ, ਤੁਹਾਨੂੰ ਬਹੁਤ ਅੱਛਾ ਰਿਜ਼ਲਟ ਮਿਲੇਗਾ, ਠੀਕ ਹੈ ਜੀ। ਜੀ ਜੋ ਮੈਂ ਕੀਤਾ, ਮੈਂ ਤਾਂ ਤੁਹਾਨੂੰ ਇਦਾਂ, ਮੈਂ ਕਿਉਂਕਿ ਤੇ ਮੈਂ ਕਿਹਾ ਚਲੋ ਇਹਦੇ ਨਾਲ ਜਿਵੇਂ ਹਲਕੇ ਹਲਕੇ ਵਾਲ ਹੈ, ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦਾ, ਠੀਕ ਹੈ ਜੀ। ਤੇ ਬਾਕੀ ਮਿਲਦੇ ਹਾਂ ਜੀ। ਤੇ ਬਾਕੀ ਇੱਕ ਭੈਣ ਨਾ ਗੁਰਮੀਤ ਕੌਰ ਸਿਰਸਾ, ਜੋ ਸਿਰਸਾ ਤੋਂ ਨੇ, ਮੈਨੂੰ ਹਮੇਸ਼ਾ ਵੈਸੇ ਤਾਂ ਬੋਲਦੇ ਹੁੰਦੇ ਕਿ ਮੇਰਾ ਨਾਮ ਬੋਲਿਆ ਕਰੋ ਸਿਸਟਰ। ਮੈਂ ਬਹੁਤ ਸਾਰਾ ਹਮੇਸ਼ਾ ਵੈਸੇ ਤਾਂ ਬੋਲਦੀ ਹੁੰਨੀ ਆ, ਕਹਿੰਦੇ ਮੇਰਾ ਮਨ ਉਦਾਸ ਹੋ ਜਾਂਦਾ, ਮੇਰਾ ਨਾਮ ਬੋਲਿਆ ਕਰੋ, ਤੁਸੀਂ ਉਦਾਸ ਨਾ ਹੋਇਆ ਕਰੋ। ਜਿੱਦਾਂ ਤੁਹਾਨੂੰ ਫੀਲ ਹੁੰਦਾ ਨਾ, ਬਹੁਤ ਸਾਰੀਆਂ ਭੈਣਾਂ ਨੇ, ਮੈਂ ਵੈਸੇ ਬੋਲਦੀ ਹੋਈ ਆ ਸਭ ਦਾ ਨਾਮ, ਜਿਨ੍ਹਾਂ ਦੇ ਮੈਨੂੰ ਕਮੈਂਟ ਹਮੇਸ਼ਾ ਲਿਖਦੀਆਂ ਨੇ ਨਾ, ਮੈਂ ਬਹੁਤ ਅੱਛੇ ਅੱਛੇ ਕਮੈਂਟ ਉਹਨਾਂ ਦੇ ਪੜ੍ਹਦੀ ਵੀ ਹੁੰਨੀ ਆ, ਉੱਪਰ ਵੀ ਮੈਂ ਉਹਨਾਂ ਦੇ ਸਾਹਮਣੇ ਵੀ ਲੈ ਕੇ ਆਂਦੀ ਹੁੰਨੀ ਆ, ਮਤਲਬ ਐਡਿਟ ਕਰਦੀ ਹੁੰਨੀ ਆ। ਤੇ ਬੜਾ thank you ਵੀ ਕਰਦੀ ਆ ਤੁਹਾਡਾ ਵੀ, ਗੁਰਮੀਤ ਕੌਰ ਸਿਰਸਾ ਵਾਲੀ ਭੈਣ ਦਾ ਬਹੁਤ ਸਾਰਾ thank you. ਬਹੁਤ ਅੱਛਾ ਲੱਗਿਆ ਤੁਸੀਂ ਕਮੈਂਟ ਮੇਰੇ ਨੂੰ ਕੀਤਾ, ਵਧੀਆ ਲੱਗਿਆ। ਤੇ ਉਦਾਸ ਨਾ ਹੋਇਆ ਕਰੋ, ਹਮੇਸ਼ਾ ਇਦਾਂ ਹੀ ਆਪਣਾ ਖੁਸ਼ ਰਹੋ, ਬਸ ਚੜ੍ਹਦੀ ਕਲਾ 'ਚ ਰਿਹਾ ਕਰੋ। ਮੈਂ ਵੀ ਪਰਮਾਤਮਾ, ਜਿੱਦਾਂ ਤੁਹਾਨੂੰ ਹੁੰਦਾ ਨਾ ਕਿ ਤੁਸੀਂ ਮੈਨੂੰ, ਮੈਨੂੰ ਵੀ ਹੁੰਦਾ ਕਿ ਮੇਰੀਆਂ ਭੈਣਾਂ ਮੈਨੂੰ ਅੱਛੇ ਅੱਛੇ ਕਮੈਂਟ ਕਰਨ ਤੇ ਮੈਨੂੰ ਵਧੀਆ ਲੱਗਦਾ। ਮੈਂ ਤੁਹਾਡਾ ਸ਼ੁਕਰੀਆ ਕਰਦੀ ਹਾਂ, ਠੀਕ ਹੈ, thank you. ਰੋਜ਼-ਰੋਜ਼ ਕਈ ਵਾਰੀ ਨਹੀਂ ਧਿਆਨ ਰਹਿੰਦਾ ਹੈਗਾ, ਕਿਉਂਕਿ ਤੁਹਾਨੂੰ ਪਤਾ ਵਲੌਗ ਦੇ ਵਿੱਚ ਇੰਨੇ ਅਸੀਂ ਬਿਜ਼ੀ ਹੁੰਦੇ ਆ, ਬਹੁਤ ਸਾਰੇ ਐਸੀਆਂ ਭੈਣਾਂ ਦੇ ਕਿੰਨਾਂ ਦੇ ਕਮੈਂਟ ਪੜ੍ਹੇ ਵੀ ਨਹੀਂ ਜਾਂਦੇ, ਪਰ ਮੈਂ ਹਮੇਸ਼ਾ ਕਮੈਂਟਾਂ ਦੇ ਅੰਦਰ ਵੀ ਜਵਾਬ ਦਿੰਦੀ ਹੁੰਨੀ ਆ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।